ਇਹ ਤਹਿਸੀਲ shahkot ਦਾ ਪਿੰਡ ਜਾਣੀਆਂ ਹੈ। 2019 ਦੇ ਵਿੱਚ ਮੌਕਾ ਸੀ ਗੁਰੂ ਨਾਨਕ ਪਾਤਸ਼ਾਹ ਜੀ ਦੇ 550 ਸਾਲਾ ਪ੍ਰਕਾਸ਼ ਪੁਰਬ ਦਾ, ਤੇ ਇਸ ਪਿੰਡ ਦੇ ਨੌਜਵਾਨ ਜਿਹੜੇ ਆ ਨਾ, ਉਹਨਾਂ ਨੇ ਪਿੰਡ ਨੂੰ ਹਰਿਆ ਭਰਿਆ ਬਣਾਉਣ ਦਾ ਪ੍ਰਣ ਕੀਤਾ। ਪਹਿਲਾਂ ਨਾ ਪਿੰਡ ਦੇ ਵਿੱਚ ਇੰਨੇ ਦਰਖਤ ਨਹੀਂ ਸੀ ਹੁੰਦੇ, ਤੇ 2019 ਦੇ ਵਿੱਚ ਇਹ ਵੀਰ ਸ਼ੁਰੂ ਹੋ ਗਿਆ। ਅੱਜ ਤੱਕ 2024 ਤਾਈਂ ਇਹਨਾਂ ਨੇ 1600 ਬੂਟਾ ਲਾ ਦਿੱਤਾ, 1600। ਤੇ 1600 ਬੂਟੇ ਦਾ ਪੂਰਾ ਰਿਕਾਰਡ ਰੱਖਿਆ ਹੋਇਆ। ਹਵਾ 'ਚ ਨਹੀਂ ਕਿ ਅਸੀਂ ਇੱਥੇ ਬੂਟਾ ਲਾਤਾ ਲਾਤਾ, ਤੁਹਾਨੂੰ ਦਿਖਾਲ ਸਕਦੇ ਨੇ ਇਹ ਬੂਟੇ ਲੱਗੇ। ਪਿੰਡ ਦੇ ਵਿੱਚ ਕੁਛ ਥਾਵਾਂ ਖਾਲੀ ਸੀਗੀਆਂ, ਬਿਲਕੁਲ ਸੁੰਨੀਆਂ ਸੀ, ਰੜੇ ਮੈਦਾਨ। ਇਹਨਾਂ ਨੇ ਉਹਨਾਂ ਥਾਵਾਂ 'ਤੇ ਜੰਗਲ ਲਵਾ ਦਿੱਤਾ। ਔਰ ਨਾਲ ਦੀ ਨਾਲ ਨਾ ਇਕੱਲੇ ਬੂਟੇ ਨਹੀਂ ਲਾਏ। ਯਾਦ ਰੱਖਿਓ, ਬੂਟਾ ਲਾਉਣਾ ਬਹੁਤ ਸੌਖਾ ਹੈ, ਪਰ ਬੂਟੇ ਨੂੰ ਪਾਲਣਾ ਉਹ ਬਹੁਤ ਔਖਾ ਕਾਰਜ ਹੈ। ਬਈ ਬੱਚੇ ਪਾਲਣ ਵਾਲਾ ਹੀ ਕੰਮ ਆ ਕਹਿੰਦੇ। ਵੀਰਾਂ ਨੇ ਨਾ ਇੱਕ ਟੈਂਕੀ ਲੈ ਲਈ 500 ਲੀਟਰ ਦੀ। ਉਹ ਟੈਂਕੀ ਦੇ ਵਿੱਚ ਰੇਹੜੀ ਦੇ ਉੱਤੇ ਰੱਖ ਕੇ ਪਾਣੀ ਦੇ ਨਾਲ ਭਰ ਕੇ ਇਹ ਆਪ ਸਾਰੇ ਇੱਦਾਂ ਰਾਹਾਂ ਦੇ ਉੱਤੇ ਨਗਰ ਦੇ ਵਿੱਚ ਪਾਣੀ ਪਾਉਂਦੇ ਆ। ਸੋ ਇਕੱਲਾ ਪਾਣੀ ਨਹੀਂ ਪਾਉਂਦੇ, ਤੁਸੀਂ ਧਿਆਨ ਨਾਲ ਦੇਖੋ, ਬੂਟਿਆਂ ਦੇ ਥੱਲੇ ਸਫਾਈ ਬਹੁਤ ਹੈ। ਬੂਟਿਆਂ ਦੀ ਲਗਾਤਾਰ ਇਹ ਛੰਗਾਈ ਵੀ ਕਰਦੇ ਨੇ, ਸਫਾਈ ਵੀ ਕਰਦੇ ਨੇ, ਤਾਂ ਕਿ ਕਿਸੇ ਨੂੰ ਕੋਈ ਦਿੱਕਤ ਨਾ ਆਵੇ। ਨਾਲ ਦੀ ਨਾਲ ਨਾ ਇੱਕ ਹੋਰ ਉਪਰਾਲਾ ਬਹੁਤ ਸੋਹਣਾ ਮੁੰਡੇ ਕਰਦੇ ਆ। ਤਕਰੀਬਨ 50, 100, 200 ਬੂਟਾ ਇਹ ਆਪਣੇ ਕੋਲ ਆਪ ਤਿਆਰ ਕਰਕੇ ਇਹ ਰੱਖਦੇ ਨੇ। ਜਿਹੜਾ ਵੀ ਕੋਈ ਮਿਲਣ ਆਉਂਦਾ, ਕੋਈ ਰਿਸ਼ਤੇਦਾਰ, ਕੋਈ ਦੋਸਤ ਜਾਂ ਕੋਈ ਇਹਨਾਂ ਦਾ ਕੰਮ ਦੇਖਣ ਆਉਂਦਾ, ਉਹਨੂੰ ਇਹ ਤੋਹਫੇ ਵਜੋਂ ਨਾ ਕੋਲੋਂ ਬੂਟੇ ਦਿੰਦੇ ਨੇ। ਜਿਹੜਾ ਮਰਜ਼ੀ ਕੋਈ ਬੂਟਾ ਜਿਹਨੂੰ ਜਿਹੜਾ ਚਾਹੀਦਾ ਜਾਂ ਲੋੜ ਹੋਵੇ, ਪਸੰਦ ਹੋਵੇ, ਉਹ ਇਹਨਾਂ ਤੋਂ ਲੈ ਸਕਦਾ। ਪਿੰਡ ਦੀ ਪੰਚਾਇਤ, ਪਿੰਡ ਦੇ NRI ਵੀਰ ਭੈਣ ਭਰਾ ਸਾਰੇ ਅਤੇ ਹੋਰ ਨਗਰ ਨਿਵਾਸੀ ਜਿੰਨੇ ਆ, ਕਹਿੰਦੇ ਵੀ ਤਕਰੀਬਨ ਸਾਰੇ ਪਿੰਡ ਵਾਲੇ ਜਿਹੜੇ ਆ ਉਹ ਸਾਡੇ ਨਾਲ ਸਹਿਯੋਗ ਕਰਦੇ, ਅਸੀਂ ਸਾਰਿਆਂ ਦੇ ਧੰਨਵਾਦੀ ਹਾਂ। ਇਸੇ ਲਈ ਨਾ ਮੈਂ ਤੁਹਾਨੂੰ ਇਹ ਦਿਖਾਉਣ ਆਇਆ ਸੀ ਵੀ ਹੁਣ ਨਾ ਮਹੀਨੇ ਕੁ ਤਾਈਂ ਆਪਣੇ ਪੰਜਾਬ ਦੇ ਵਿੱਚ ਇੱਕ ਲਹਿਰ ਚੱਲਣੀ ਹੈ, ਲੋਕਾਂ ਨੇ ਬੂਟੇ ਲਾਉਣ ਲੱਗਣਾ। ਉਹ ਬੂਟੇ ਲਾ ਕੇ ਅਸੀਂ ਭੁੱਲ ਵੀ ਜਾਂਦੇ ਹਾਂ, ਬੂਟਿਆਂ ਦੀ ਕੋਈ ਕੇਅਰ ਨਹੀਂ, ਬਸ ਲਾ ਲੈ, ਫੋਟੋਆਂ ਖਿਚਾ ਲਈਆਂ ਅਤੇ ਜਾ ਬਸ ਉਹਨਾਂ ਨੂੰ ਅਪਲੋਡ ਕਰ ਲਿਆ ਅਤੇ ਕੰਮ ਨਿਬੜ ਗਿਆ। ਪਰ ਬੂਟੇ ਅਸਲ 'ਚ ਲਾਉਣਾ, ਪਾਲਣਾ, ਇਹ ਨਾ ਲਗਾਤਾਰ ਕੀਤੇ ਜਾਣ ਵਾਲਾ ਇੱਕ ਕੰਮ ਹੁੰਦਾ। ਤੁਸੀਂ ਆ ਵੀਰਾਂ ਤੋਂ ਸਿੱਖੋ। ਆਓ ਤੁਹਾਨੂੰ ਮੈਂ ਨਾ ਵੀਰਾਂ ਨੂੰ ਦਿਖਾਲਦਾ ਵੀ ਇਹ ਕੰਮ ਕਿੱਦਾਂ ਕਰਦੇ ਆ, ਅਤੇ ਤੁਸੀਂ ਇਹਨਾਂ ਦਾ ਨੰਬਰ ਡਿਸਪਲੇ ਕਰਦਾ ਮਨਜਿੰਦਰ ਬਰਾੜ ਦਾ।
ਇਹ ਵੀਰ ਨੂੰ ਨਾ ਤੁਸੀਂ ਆਪ ਜਾ ਕੇ ਇਹਨਾਂ ਦੇ ਪਿੰਡ ਵੀ ਦੇਖ ਸਕਦੇ, ਨਾਲੇ ਇਹਨਾਂ ਤੋਂ ਕਹਾਣੀ ਪੁੱਛ ਲਿਓ ਵੀ ਕਿੱਦਾਂ ਤੁਸੀਂ ਸ਼ੁਰੂ ਹੋਏ, ਕਿੱਦਾਂ ਫਿਰ ਜਿਹੜਾ ਵਿਰੋਧ ਸੀ ਉਹਨਾਂ ਨੂੰ ਕਿੱਦਾਂ ਤੁਸੀਂ ਵੀ ਸ਼ਾਂਤ ਕੀਤਾ ਜਾਂ ਉਹ ਕਿੱਦਾਂ ਤੁਹਾਡੇ ਫਿਰ ਹੌਲੀ ਹੌਲੀ ਸਮਰਥਨ 'ਚ ਆ ਗਏ।
ਸਾਡੇ ਭਾਜੀ ਪਿੰਡ Jania shahkot ਦੇ ਨਜ਼ਦੀਕ ਪਿੰਡ ਪੈਂਦਾ ਜੀ। ਤੇ 2019 ਦੇ ਵਿੱਚ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜੋ 550 ਸਾਲ 2019 ਦੇ ਵਿੱਚ ਸੀਗਾ, ਤੇ ਉਸ ਤੋਂ ਅਸੀਂ ਬੂਟੇ ਲਾਉਣ ਦੀ ਸਟਾਰਟ ਕੀਤੀ ਜੀ। ਤੇ 5 ਸਾਲਾਂ ਦੇ ਵਿੱਚ ਹੁਣ ਤੱਕ ਅਸੀਂ 1600 ਬੂਟਾ ਜੀ ਲਾ ਚੁੱਕੇ ਹਾਂ 2024 ਤੱਕ। ਸ਼ੁਰੂਆਤ ਕੀਤੀ ਜੀ ਪਹਿਲਾਂ ਜੋ ਰਸਤੇ ਸੀ, ਜਿੱਦਾਂ ਜਿਹੜੇ ਰਸਤਿਆਂ ਦੇ ਬੂਟੇ ਲਗਾਏ ਗਏ ਜੀ, ਉਹਨਾਂ ਨੂੰ ਦੋਨੇ ਪਾਸੇ ਮਿੱਟੀ ਲਾ ਕੇ ਪਹਿਲਾਂ ਉਹਨਾਂ ਨੂੰ ਚੌੜਾ ਕੀਤਾ ਗਿਆ ਜੀ। ਤੇ ਬਾਅਦ 'ਚ ਬੂਟਿਆਂ ਦੀ ਸਟਾਰਟਿੰਗ ਕੀਤੀ ਲਾਉਣ ਦੀ ਜੀ। ਫਿਰ ਉਹਨਾਂ ਨੂੰ ਪਾਲਿਆ ਜੀ, ਅਸੀਂ ਗੜਾਈ ਕਰਦੇ ਰਹੇ ਉਹਦੀ, ਟਾਈਮ ਸਿਰ ਪਾਣੀ ਪਾਉਂਦੇ ਰਹੇ। ਜਦੋਂ ਹਰੇਕ ਸਾਲ ਬਾਅਦ ਕੋਈ ਬੂਟੇ ਮਰ ਜਾਂਦੇ ਸੀ, 5 7, ਕੋਈ 10, ਕੋਈ 15, ਹਰੇਕ ਸਾਲ ਮਰ ਜਾਂਦੇ ਸੀਗੇ ਜੀ। ਉਹਨੂੰ ਦੁਬਾਰਾ ਲਾਉਣ ਦੀ ਕੋਸ਼ਿਸ਼ ਕੀਤੀ ਅਸੀਂ, ਦੁਬਾਰਾ ਲਾਏ, ਉਹ ਪਾਲੇ ਵੀ। ਤੇ ਸਾਡੇ ਕੋਲ ਬਕਾਇਦਾ ਰਿਕਾਰਡ ਹੈਗਾ ਜੀ ਉਹਦਾ 1600 ਬੂਟੇ ਦਾ, ਤੇ ਕੋਈ ਝੂਠੀਆਂ ਗੱਲਾਂ ਨਹੀਂ ਗੀਆਂ ਜੀ, ਤੇ ਅਸੀਂ ਦਿਖਾ ਸਕਦੇ ਹਾਂ। ਤੇ ਸਾਡੇ ਕੋਲ ਇੱਥੇ ਬੂਟੇ ਕੁਛ ਤਿਆਰ ਕਰਕੇ ਵੀ ਰੱਖੇ ਹੋਏ ਆ, ਕੋਈ 400 ਬੂਟਾ ਤਕਰੀਬਨ ਹੋਊਗਾ। ਤੇ ਹਰੇਕ ਦਰਖਤ ਆ, ਹਰੇਕ ਫੁੱਲ ਦਾ ਬੂਟਾ, ਫਲ ਦਾ ਬੂਟਾ ਵੀ ਤਕਰੀਬਨ ਹੈਗਾ ਜੀ। ਤੇ ਜਦੋਂ ਸਾਡੇ ਕੋਲ ਬੂਟਾ ਕੋਈ ਮਿਸ ਹੁੰਦਾ ਵਾ ਤੇ ਅਸੀਂ ਉੱਥੋਂ ਚੱਕ ਕੇ ਤੇ ਲਗਾ ਦਈਦਾ ਜੀ। ਛੋਟੀ ਜਿਹੀ ਨਰਸਰੀ ਕੀਤੀ ਹੈ ਤਿਆਰ, ਮਿਨੀ ਨਰਸਰੀ ਕਹਿ ਸਕਦੇ ਹਾਂ ਆਪਾਂ। ਤੇ ਇਹ ਬੂਟੇ 5 ਸਾਲਾਂ ਜੀ ਅਸੀਂ ਬਹੁਤ ਬਚਾਏ, ਅੱਗ ਤੋਂ ਵੀ ਬਚਾਏ। ਆਪਦੇ ਟਰੈਕਟਰ ਦਾ ਤੇਲ ਅਸੀਂ ਜਿੱਦਾਂ ਟਰੈਕਟਰ 'ਚ ਤੇਲ ਖੁਦ ਬਾਲ ਕੇ ਲੋਕਾਂ ਦੀ ਇਹਨਾਂ ਦੀ ਜ਼ਮੀਨ ਲੱਗਦੀ ਨਾਲ ਸਾਰਿਆਂ ਦੇ ਗੇੜੇ ਲਾ ਦੇਣੇ ਹਲਾਂ ਦੇ, ਵੀ ਜੇ ਕੋਈ ਅੱਗ ਲਾਵੇ ਤੇ ਉਹਨੂੰ ਸੇਕ ਨਾ ਪਵੇ ਜੀ। ਤੇ ਫਿਰ ਗੁੱਜਰਾਂ ਤੋਂ ਵੀ ਬਚਾਏ ਜੀ, ਜਿੱਦਾਂ ਉਹਨਾਂ ਦੇ ਗੁੱਜਰਾਂ ਦੇ ਪਸ਼ੂ ਮਾਰ ਦਿੰਦੇ ਸੀਗੇ ਕਈ ਵਾਰ, ਖਹਿ ਮਾਰ ਦਿੰਦੇ ਪਸ਼ੂਆਂ ਨੂੰ ਤੇ ਦਰਖਤਾਂ ਨੂੰ, ਤੇ ਉਹਨਾਂ ਤੋਂ ਵੀ ਬਚਾਏ, ਅੱਗ ਤੋਂ ਵੀ ਬਚਾਏ ਜੀ। ਫਿਰ ਪਾਣੀ ਪਾ ਕੇ ਉਹਨਾਂ ਨੂੰ ਟੈਂਕੀ ਬਣਾਈ ਜੀ ਘਰੇ ਅਸੀਂ, ਤੇ ਪਾਣੀ ਪਾਉਣ ਲਈ ਉਹਨੂੰ, ਤੇ ਉਹ ਟੈਂਕੀ ਨਾਲ ਪਾਣੀ ਪਾ ਕੇ ਤੇ ਉਹਨਾਂ ਨੂੰ ਅਸੀਂ ਪਾਲਿਆ ਜੀ। ਤਕਰੀਬਨ 5 ਸਾਲ ਹੋ ਗਏ ਜੀ। ਤੇ ਹਰੇਕ ਸਾਲ ਬੂਟੇ ਫਿਰ ਵੀ ਵਿੱਚੋਂ ਮਿਸ ਹੋ ਜਾਂਦੇ ਆ, 15 ਤੋਂ 20 ਹਰੇਕ ਸਾਲ ਲਗਾਏ ਜਾਂਦੇ ਜੀ ਦੁਬਾਰਾ ਬੂਟੇ। ਤੇ ਹੁਣ ਮੁੰਡੇ ਸੀਗੇ ਨਾਲ ਸਹਿਯੋਗ ਸਾਰਿਆਂ ਦਾ, ਟੀਮ ਸੀਗੀ ਸਾਡੀ 15 ਮੁੰਡਿਆਂ ਦੀ ਟੀਮ ਸੀਗੀ, ਤੇ ਜਿੰਨਾ ਚੋਂ ਅਸੀਂ ਹੁਣ 4 ਕੁ ਰਹਿ ਗਏ ਜੀ, ਬਾਕੀ ਚਲੇ ਗਏ ਆ ਬਾਹਰ। ਤੇ ਇੱਕ ਸਾਡੇ ਸਰਪੰਚ ਸਾਹਿਬ ਜੀਤਾ, ਰਣਜੀਤ ਸਿੰਘ ਜੀਤਾ, ਤੇ ਉਹ USA ਆ, ਤੇ ਜਿਨ੍ਹਾਂ ਨੇ ਸ਼ੁਰੂਆਤ ਕਰਾਈ ਸੀਗੀ। ਤੇ ਬਾਕੀ ਹੁਣ ਮੁੰਡੇ ਨਾਲ ਆ ਜਿੰਨੇ ਕੁ ਵੀ ਹੈਗੇ ਆ, ਅਸੀਂ ਲੱਗੇ ਹੋਏ ਆ ਜੀ ਤੇ ਲੱਗੇ ਰਵਾਂਗੇ ਜੀ।
ਇਹ ਭਾਜੀ ਮੈਂ ਤਾਂ ਉੱਦਾਂ ਹੈਗਾ ਬਾਹਰ ਹੀ ਰਹਿੰਦਾ ਫਲਫੈਨ ਦੇ ਵਿੱਚ, ਤੇ ਜਦੋਂ ਮੈਂ 2017 ਦੇ ਵਿੱਚ ਤੇ ਬਾਬਿਆਂ ਦੇ ਨਾਲ ਜੁੜੇ ਹੋਏ ਸੀਗੇ, ਤੇ ਉੱਥੋਂ ਇਹਨਾਂ ਨੂੰ ਲੱਗੀ ਤੇ ਫਿਰ ਨਾਲ ਆ ਕੇ ਮੈਂ ਵੀ ਬਾਬਿਆਂ ਦੇ ਕੋਲ ਜਾਣ ਲੱਗਾ। ਤੇ ਹੁਣ ਤਾਂ ਇੱਥੇ ਰਹੀਦਾ, ਖੇਤੀਬਾੜੀ ਕਰੀਦੀ ਆ, ਤੇ ਨਾਲ ਇਹਨਾਂ ਦੇ ਫਿਰ ਇਦਾਂ ਹੀ ਸ਼ੌਂਕ ਪੈ ਗਿਆ। ਤੇ ਹੈਗੇ ਵੀ ਬਹੁਤ ਵਧੀਆ ਹੈ ਨਾ, ਕੁਦਰਤ ਨੂੰ ਮੰਨਣਾ ਚਾਹੀਦਾ ਥੋੜ੍ਹਾ ਜਿਹਾ। ਕਈ ਲੋਕੀ ਸਾੜ ਦਿੰਦੇ ਸੀਗੇ, ਖੁਸ਼ ਨਹੀਂ ਸੀਗੇ, ਫਿਰ ਮਸਾਂ ਬਚਾਏ, ਉਹਨਾਂ ਲੋਕਾਂ ਨੂੰ ਸਮਝਾਇਆ, ਤੇ ਇਦਾਂ ਕਰਕੇ ਫਿਰ ਹੁਣ ਚਲੋ ਵਧੀਆ ਲੱਗਦਾ ਪਿੰਡ ਦੇ ਵਿੱਚ।
ਆਪਦੇ ਟਰੈਕਟਰ ਨਾਲ ਆਪਾਂ।
ਕੀ ਲੋਕੀ ਬਹੁਤ ਲੜਦੇ, ਸਾਡੇ ਕੰਡੇ ਰੁੱਖ ਫਸਲ ਮਰਦੀ ਆ, ਅੱਗ ਲਾ ਦਿੰਦੇ ਸੀਗੇ, ਫਿਰ ਉਹਨਾਂ ਨੂੰ ਮਸਾਂ ਸਮਝਾਇਆ, ਪਰਚੋ ਪਰਚੀ ਵੀ ਹੋਏ, ਤੇ ਫਿਰ ਗੁੱਜਰ ਬਹੁਤ ਖਵਾਉਂਦੇ ਸੀਗੇ, ਉਹਨਾਂ ਨੂੰ ਮਸਾਂ ਸਮਝਾਇਆ, ਲੰਘਣੋਂ ਹਟਾਇਆ ਇਦਾਂ ਕਰਕੇ ਹਨਾ, ਬਹੁਤ ਪ੍ਰੋਬਲਮ, ਪਰ ਹੁਣ ਸੈੱਟ ਵਾ, ਲੋਕਾਂ ਨੂੰ ਆਉਂਦੀ ਜਾਂਦੀ ਹੈ ਥੋੜੀ ਥੋੜੀ।
ਗੁੱਜਰਾਂ ਤੋਂ ਵੀ ਬਜਾਏ।
ਮੇਰਾ ਨਾਮ ਹਰਜਿੰਦਰਪਾਲ ਸਿੰਘ ਹੈ ਜੀ। ਮੈਂ ਜੀ ਇਹ ਸੰਸਥਾ ਦੇ ਨਾਲ ਉਦੋਂ ਜੁੜਿਆ ਸੀਗਾ ਜਦੋਂ ਕਿ ਮੈਂ ਆਪਣੀ ਗ੍ਰੈਜੂਏਸ਼ਨ ਕੰਪਲੀਟ ਕਰਕੇ ਬਾਅਦ ਦੇ ਵਿੱਚੋਂ ਅਸੀਂ ਇਕੱਠੇ ਹੋਏ ਪਿੰਡ ਦੇ ਵਿੱਚ ਤੇ ਦੇਖਿਆ ਇੱਥੇ ਪਿੰਡ ਦੇ ਵਿੱਚ ਬੁਰਾ ਹਾਲ ਸੀ ਸੜਕ ਦਾ। ਸੜਕ ਦੇ ਜਿੱਦਾਂ ਦੋਵੇਂ ਪਾਸਿਓਂ ਲੋਕਾਂ ਨੇ ਮਿੱਟੀ ਪੈਲੀ ਵਾਹੀ ਹੋਈ ਸੀਗੀ। ਫਿਰ ਅਸੀਂ ਇਕੱਠੇ ਹੋਏ, ਇਕੱਠੇ ਹੋ ਕੇ ਸਭ ਤੋਂ ਪਹਿਲਾਂ ਤਾਂ ਅਸੀਂ ਮਿੱਟੀ ਲਾ ਕੇ ਦੋਵੇਂ ਪਾਸੇ ਸਾਈਡ ਪੂਰੀ ਕੀਤੀ। ਫਿਰ ਅਸੀਂ ਮਿਣ ਕੇ ਉਹਦੇ ਵਿੱਚ ਬੂਟਿਆਂ ਦੀ ਪਲੈਨਿੰਗ ਕੀਤੀ ਕਿੰਨੇ ਬੂਟੇ ਲੱਗਣਗੇ। ਫਿਰ ਇਕੱਠੇ ਹੋਏ, ਇਕੱਠੇ ਹੋ ਕੇ ਫਿਰ ਅਸੀਂ ਬੂਟੇ ਲਾਏ ਉਹਨਾਂ ਦੇ ਵਿੱਚ, ਫਿਰ ਅਸੀਂ ਫੁੱਲਾਂ ਦੇ ਬੂਟੇ ਲਾਏ। ਫਿਰ ਜਿੱਦਾਂ ਇੱਕ ਬੂਟਾ ਹੀ ਫਲ ਵਾਲਾ ਲਾਉਂਦੇ ਸੀ, ਨਾਲ ਇੱਕ ਬੂਟਾ ਹੀ ਫੁੱਲਾਂ ਵਾਲਾ ਲਾਉਂਦੇ ਸੀ, ਤਾਂ ਜੋ ਕਿ ਥੋੜ੍ਹਾ ਜਿਹਾ ਦੇਖਣ ਨੂੰ ਵੀ ਵਧੀਆ ਲੱਗੇ ਤੇ ਥੋੜ੍ਹਾ ਇਹਨਾਂ ਦੇ ਵਿੱਚ ਕਲੈਸ਼ ਨਾ ਹੋਵੇ, ਇੱਕ ਬੂਟਾ ਦੂਜੇ ਬੂਟੇ ਦੇ ਵਿੱਚ ਫਸ ਜਾਵੇ ਤਾਂ ਫਿਰ ਟੁੱਟ ਜਾਂਦਾ, ਵੱਧਦਾ ਨਹੀਂ, ਫਲਦਾ ਨਹੀਂ ਗਾ। ਤੇ ਟੀਮ ਮੇਰੀ ਬਹੁਤ ਵਧੀਆ ਬਾਈ। ਹਰਜਿੰਦਰ ਭਾਈ ਹੁਣੀ ਮੇਨ ਸੀਗੇ, ਨਾਲ ਮੂਹਰੇ ਨਾਲ ਰਣਜੀਤ ਸਿੰਘ ਸੀਗਾ ਜੀ। ਉਸ ਤੋਂ ਬਾਅਦ ਸਾਡੇ ਨਾਲ ਜੀ 15 ਮੁੰਡੇ ਸੀਗੇ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਹੁਣ ਸਾਡੇ ਬੰਦੇ ਬਾਹਰ ਹੀ ਚਲੇ ਗਏ ਆ। ਉਹ ਬਾਹਰੋਂ ਜਾ ਕੇ ਹੁਣ ਸਹਿਯੋਗ ਕਰ ਰਹੇ ਆ ਹੌਲੀ ਹੌਲੀ। ਬਾਕੀ ਮਾਲਕ ਦੀ ਕਿਰਪਾ ਰਹੀ, ਹੋਰ ਬੂਟੇ ਲਾਵਾਂਗੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਜੀ।
ਮੇਰਾ ਆਪਣੇ ਸਾਰੇ ਵੀਰਾਂ ਨੂੰ ਇਹੀ ਕਹਿਣ ਦਾ ਭਾਵ ਆ ਜੀ, ਰੁੱਖ ਵੱਧ ਤੋਂ ਵੱਧ ਲਗਾਏ ਜਾਣ, ਜੋ ਕੁਦਰਤ ਸਾਡਾ ਉਹਨਾਂ ਖਿਲਵਾੜ ਨਾ ਕੀਤਾ ਜਾਵੇ, ਰੁੱਖ ਵੱਧ ਤੋਂ ਵੱਧ ਲਗਾਏ ਜਾਣ।
ਮੇਰਾ ਨਾਮ ਕੀਰਤ ਸਿੰਘ ਆ ਜੀ। ਮੈਂ ਡੈਡੀ ਹੁਣਾਂ ਨਾਲ 5 ਸਾਲ ਤੋਂ ਜੁੜਿਆ ਵਾਂ ਤੇ ਆਹ ਲਿਫਾਫੇ ਮੈਂ ਹੀ ਭਰਦਾ ਹੁੰਦਾ ਸਾਰੇ, ਤੇ ਇੱਥੇ ਜੋ ਵੀ ਬੂਟਾ ਉੱਗਦਾ ਫਿਰ ਪੱਟ ਕੇ ਉਹਦੇ ਵਿੱਚ ਕਰ ਦਈਦਾ ਵਾ।
ਓਕੇ, ਤੇ ਕਿੰਨੀ ਉਮਰ ਹੈ ਤੁਹਾਡੀ ਹੁਣ?
ਮੇਰੇ 10 ਸਾਲ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਫੋਰਥ 'ਚ ਹਾਂ।
ਅੱਛਾ, ਤੁਸੀਂ ਫੋਰਥ ਵਿੱਚ ਹੋ।
ਯੈਸ।
ਤੇ ਤੁਸੀਂ ਵੀ ਬੂਟੇ ਲਾਉਣ ਦਾ ਜਿਹੜਾ ਕੰਮ ਆ ਆਪਣੇ ਇਹਦੇ ਪਾਪਾ ਹੁਣਾਂ ਨਾਲ ਕਰਦੇ ਹੋ?
ਮੇਨ ਕੰਮ ਜੀ ਦਾ ਲਿਫਾਫਿਆਂ ਦਾ ਜੀ।
ਅੱਛਾ, ਮੇਨ ਕੰਮ ਹੀ ਇਹਦਾ ਲਿਫਾਫਿਆਂ ਦਾ।
ਹਾਂਜੀ।
ਮੈਂ ਲਗਾ।
ਠੀਕ ਆ।
ਹਾਂਜੀ, ਆਹ ਜਿਹੜਾ ਰੋਡ ਆ ਜੀ, ਇਹਦੇ ਦੋਨਾਂ ਸਾਈਡਾਂ ਤੇ ਪਹਿਲਾਂ ਮਿੱਟੀ ਲਾਈ ਜੀ। ਮਿੱਟੀ ਹੌਲੀ ਹੌਲੀ ਮੀਂਹ ਨਾਲ ਖੁਰਦੀ ਗਈ ਤੇ ਮਿੱਟੀ ਫੁੱਟ ਫੁੱਟ ਰਹਿ ਗਈ ਸੀ। ਮੁੜ ਕੇ 3-3 ਫੁੱਟ ਮਿੱਟੀ ਹੋਰ ਨਾਲ ਲਾ ਕੇ ਫਿਰ ਬੂਟੇ ਲਾਏ ਦੋਨਾਂ ਸਾਈਡਾਂ ਤੇ। ਇਹ ਜਿਹੜੇ ਬੂਟੇ ਲੱਗੇ ਜੀ, ਇਹ ਸਾਈਡਾਂ ਤੇ ਜਿਹੜੀ ਸੜਕ ਦੇ ਵਿੱਚ ਵੀ ਨਾ ਆਉਣ ਤੇ ਉਹਨਾਂ ਦੀ ਵੀ ਕਟਾਈ ਕੀਤੀ ਜਾਂਦੀ ਆ, ਤੇ ਖੱਤੇ ਦੇ ਵਿੱਚ ਵੀ ਨਾ ਜਾਣ, ਵੀ ਟਰੈਕਟਰ ਜਾਣੀ ਕਿ ਜਿਹੜਾ ਚਲਾਉਣਾ ਵਾ, ਜਿਹਦਾ ਖੱਤਾ ਨਾਲ ਲੱਗਦਾ ਉਹਨੂੰ ਕੋਈ ਦਿੱਕਤ ਨਾ ਆਵੇ ਤੇ ਅਗਲਾ ਕਵੇ ਨਾ ਕਿ ਸਾਡੇ ਖੱਤੇ ਦੇ ਵਿੱਚ ਆਉਂਦੇ ਆ। ਉਹਨੂੰ ਕਟਾਈ ਕੀਤੀ ਜਾਂਦੀ ਆ ਦਰਖਤਾਂ ਦੀ, ਸੜਕ ਵਾਲੀ ਸਾਈਡ ਤੋਂ ਵੀ, ਖੱਤਾਂ ਵਾਲੀ ਸਾਈਡ ਤੋਂ ਵੀ। ਤੇ ਜੋ ਵੀ ਇਹਦੇ ਛਾਪੇ ਹੁੰਦੇ ਆ ਜੋ ਦਰਖਤ ਤੋਂ ਲਾਈਦੇ ਆ, ਉਹ ਗੁਰਦੁਆਰਾ ਸਾਹਿਬ ਪਹੁੰਚਦੇ ਕਰ ਦਈਦੇ ਆ ਜੀ। ਉੱਥੇ ਸੇਵਾ 'ਚ ਇਹਦਾ ਬਾਲਣ ਵਰਤਿਆ ਜਾਂਦਾ। ਤੇ ਥੱਲਿਓਂ ਵੀ ਬੂਟਿਆਂ ਦੀ ਸਫਾਈ ਰੱਖੀ ਦੀ ਆ ਜੀ, ਕੋਈ ਸੱਪ ਸੁੱਪ ਕੋਈ ਇੱਦਾਂ ਦਾ ਜਾਨਵਰ ਨਾ ਵਿੱਚ ਲੁਕ ਸਕੇ। ਤੇ ਸਾਡੀ ਪੰਜਾਂ ਸਾਲਾਂ ਤੋਂ ਮਿਹਨਤ ਜਾਰੀ ਆ ਜੀ, ਕਰੀ ਜਾਂਦੇ ਆ। ਤੇ ਜਿੰਨੇ ਕੁ ਮੈਸ ਹੁੰਦੇ ਆ ਹਰੇਕ ਸਾਲ, ਉਹ ਅਸੀਂ ਸਾਉਣ ਦੇ ਮਹੀਨੇ ਤੋਂ ਸਟਾਰਟ ਕਰੀਦੇ ਆ, ਭਾਦੋਂ ਤੱਕ ਲਾਈਦੇ ਆ ਜੀ। ਤੇ ਉਹ ਜਿੱਦਾਂ ਬਰਸਾਤ ਹੁੰਦੀ ਆ, ਬੂਟਾ ਜਲਦੀ ਗਰੋਥ ਕਰਦਾ, 4 ਤੋਂ 5 ਫੁੱਟ ਬੂਟਾ ਗਰੋਥ ਕਰ ਜਾਂਦਾ ਜੀ। ਸਾਉਣ ਭਾਦੋਂ ਦੇ ਮਹੀਨੇ 'ਚ ਇਹ ਬੂਟੇ ਲਗਾਏ ਜਾਣ। ਇਹ ਦੋ ਸਿਵੇ ਆ, ਸਿਵਿਆਂ ਦੇ ਵਿੱਚ ਤਕਰੀਬਨ ਇੱਕ 2 ਕਨਾਲਾਂ ਦਾ ਥਾਂ ਵਾ, ਇੱਕ 3.5 ਕਨਾਲਾਂ ਥਾਂ। ਉਹਦੇ ਵਿੱਚ ਅਸੀਂ ਜੰਗਲ ਲਾਇਆ, ਹਰੇਕ ਤਰ੍ਹਾਂ ਦਾ ਉਹਦੇ ਵਿੱਚ ਬੂਟਾ ਲਾਇਆ ਜੀ, ਫਲ ਵਾਲਾ ਵੀ ਲਾਇਆ ਤੇ ਛਾਂ ਵਾਲਾ ਵੀ ਲਾਇਆ। ਘੱਟੋ ਘੱਟ 6 ਸਾਲ ਦੇ ਬੂਟੇ ਹੋ ਗਏ ਜੀ, ਕਾਫੀ ਛਾਂ ਉਹਨਾਂ ਦੀ, ਪੂਰੇ ਨਜ਼ਾਰੇ ਜੀ, ਬਹੁਤ ਵਧੀਆ ਹੋਇਆ ਹੋਇਆ।
ਛਾਂ ਵੱਲੋਂ ਵਾਤਾਵਰਨ ਤਾਂ ਹੈ ਹੀ ਵਧੀਆ ਜੀ, ਛਾਂ ਬਹੁਤ ਜ਼ਿਆਦਾ ਬਹੁਤ ਵਧੀਆ ਉਹਨਾਂ ਦੀ, ਕੋਈ ਦਿੱਕਤ ਨਹੀਂ ਆਉਂਦੀ ਜਦੋਂ ਕੋਈ ਇੱਦਾਂ ਦਾ ਕੰਮ ਹੋ ਜਾਂਦਾ ਤਾਂ ਛਾਂ ਬਹਿਣ ਨੂੰ ਬਹੁਤ ਵਧੀਆ ਜੀ।
ਤੇ ਇੱਕ ਹੱਡਾ ਰੇੜੀ ਸੀਗੀ, ਸਫਾਈ ਕਰਕੇ ਸਾਰੀ ਜੇਸੀਬੀ ਦੇ ਨਾਲ ਤੋਂ 2-2.5 ਕਨਾਲਾਂ ਬੂਟੇ ਲਾ ਦਿੱਤੇ ਐਨ ਸਾਫ। ਹੁਣ ਸਾਡੇ ਉੱਥੇ ਸ਼ਹਿਦ ਵਾਲੀਆਂ ਮੱਖੀਆਂ ਨਹੀਂ ਮਾਨਸੇ ਤੋਂ ਆਏ, ਉਹ ਰੱਖ ਕੇ ਗਏ ਉੱਥੋਂ ਡੱਬੇ ਮੈਨੂੰ ਪੁੱਛ ਕੇ, ਤੇ ਮੈਂ ਕਿਹਾ ਕੋਈ ਨਾ ਰੱਖ ਦੋ, ਮੈਂ ਅੱਗ ਨਹੀਂ ਲਾਉਂਦਾ।
ਟੋਏ ਵੀ ਬਹੁਤ ਸੀ।
ਕਹਿੰਦੇ ਡੱਬੇ ਨਾ ਸੜ ਜਾਣ। ਮੈਂ ਕਿਹਾ ਨਹੀਂ, ਮੈਂ ਅੱਗ ਨਹੀਂ ਲਾਉਂਦਾ, ਮੈਂ ਉਦਾਂ ਹੀ ਵਾਹ ਦੇਣੀ ਪੈਲੀ, ਮੈਂ ਅੱਗ ਵੀ ਨਹੀਂ ਲਾਈ ਉੱਥੇ।
ਅੱਛਾ ਜੀ।
ਹਾਂਜੀ, ਇਦਾਂ ਕਰਕੇ ਤੇ ਦੇਖ ਕੇ ਆਉਂਦੇ ਦੂਰੋਂ ਦੂਰੋਂ ਲੋਕੀ, ਤੇ ਇੱਕ ਵਾਤਾਵਰਨ ਥੋੜਾ ਬਹੁਤ ਵਧੀਆ ਲੱਗਦਾ ਭਾਜੀ।
ਬਾਕੀ ਅਸੀਂ ਬੂਟੇ ਲਾਏ ਜੀ ਕਲੀਆਂ ਦੇ, ਮਨੋਕਾਮਨੀ, ਅਰਜਨ, ਤੂਤ, ਡੇਕ, ਸਕੈਨ
ਸੁੱਕਿਆਂ
ਹੂੰ।
ਤੇ ਅਮਰੂਦ, ਪੌਣ, ਸਿਲਵਰ ਰੋਲ ਤੇ ਸ਼ੂਗਰ ਫ੍ਰੀ ਜਾਮਨ ਬੂਟਾ ਜੀ ਆੜਾ।
ਪੰਜਾਬ ਨਾ ਸੁਹਾਂਜਣਾ ਬਹੁਤ ਕੰਮ ਆਉਂਦਾ ਜੀ।
ਹਾਂਜੀ, ਸੁਹਾਂਜਣਾ
ਆਹ ਵਾਲਾ ਹੈ ਜੀ ਸ਼ੂਗਰ ਫ੍ਰੀ ਵਾਲਾ।
ਇਹ ਸ਼ੂਗਰ ਫ੍ਰੀ ਆ, ਨਾਲ ਇਹਦੇ ਜੀ ਆ ਦੂਜਾ ਸਿਲਵਰ ਰੋਲ।
ਸਿਲਵਰ
ਹਾਂ, ਇਹ ਸਿਲਵਰ ਉਹ ਕੰਮ ਮੈਨੂੰ ਇਹਦਾ ਪਤਾ।
ਹਾਂਜੀ, ਨਾਲ ਕਲੀ ਆ ਗਈ, ਫਿਰ ਬੋਤਲ ਬੁਰਸ਼ ਲੱਗੇ ਜੀ।
ਹਾਂਜੀ।
ਆਹ ਲੂਚਿਆਂ ਦਾ ਬੂਟਾ ਲੱਗਾ ਜੀ, ਇਹਨੂੰ ਦਿਨ ਦਾ ਰਾਜਾ ਕਹਿੰਦੇ ਜੀ।
ਆਹ ਕਲੀਆਂ, ਇਹ ਆ ਲੂਚਾ ਕਿਹੜਾ ਜੀ ਇਹ ਚੋਂ?
ਉਹ ਨਾਲ ਦੇ ਬੰਨੇ ਆ ਖੱਬੇ ਹੱਥ।
ਆ ਪਰ ਆਇਆ।
ਹਾਂਜੀ
ਓਕੇ, ਠੀਕ ਆ, ਆਹ ਵਾਲਾ ਲੂਚਾ।
ਹਾਂਜੀ, ਆਹ ਉਹ ਲਾਲ ਕਲੀ ਦਾ ਬੂਟਾ ਪਰਲੇ ਬੰਨੇ ਜੀ।
Very nice.
ਹਾਂਜੀ, ਪਰਲੀ ਸਾਈਡ ਆ ਇੱਕ ਬੂਟਾ ਜੀ, ਇਹਦਾ ਨਾਂ ਹੈਗਾ ਵਾ ਅਲਮੰਡਾ ਜੀ।
ਇਹ ਵਾਲਾ ਮੇਰੇ ਖਿਆਲ ਨਾਲ ਇਹ ਸ਼ਤੂਤ ਆ।
ਨਹੀਂ ਜੀ, ਇਹਨੂੰ ਬੋਲਦੇ ਦਿਨ ਦਾ ਰਾਜਾ। ਇਹਨੂੰ
ਗੈਂਦਾ
ਫੁੱਲ ਲੱਗਦੇ, ਹਾਂਜੀ, ਬੜੇ ਬੜੇ।
ਬਹੁਤ ਸੋਹਣੇ ਫੁੱਲ ਆਉਂਦੇ ਜੀ, ਬਹੁਤ ਸੋਹਣੇ ਫੁੱਲ ਆਉਂਦੇ ਇਹਨੂੰ। ਹੁਣ ਵੈਸੇ ਇਹਦਾ ਸੀਜ਼ਨ ਨਹੀਂਗਾ ਫੁੱਲਾਂ ਦਾ ਜੀ।
ਅੱਛਾ ਜੀ, ਇਹ ਦਿਨ ਦਾ ਰਾਜਾ ਆ।
ਹਾਂਜੀ ਹਾਂਜੀ
ਠੀਕ ਆ, ਰਾਤ ਦੀ ਰਾਣੀ ਹੁੰਦੀ ਹੈ ਤੇ ਦਿਨ ਦਾ ਰਾਜਾ ਆ ਜੀ ਕਹਿੰਦੇ।
ਹਾਂਜੀ, ਉਹ ਲਾਲ ਕਲੀ ਆ ਜੀ, ਉਹਦੇ ਉੱਪਰਲੇ ਬੰਨੇ ਨਾਲ ਬੂਟਾ ਬੋਤਲ ਬੁਰਸ਼ ਦਾ ਜੀ।
ਬੋਤਲ
ਹਾਂਜੀ ਹਾਂਜੀ, ਉਹ ਬੋਟਲ ਬ੍ਰਸ਼ ਆ।
ਹਾਂਜੀ, ਨਾਲ ਹੀ ਮਨੋਕਾਮਨੀ ਜੀ ਲੱਗੀ ਹੋਈ।
ਠੀਕ ਆ। ਇਹ ਅਮਰੂਦ ਤੁਸੀਂ ਲਾਤੇ,
ਹਾਂਜੀ, ਉਹ ਕਦਮ ਬੂਟਾ ਹੀ ਸਭ ਤੋਂ ਵੱਡਾ, ਇਹ 1 ਸਾਲ 'ਚ ਤਿਆਰ ਹੋ ਜਾਂਦਾ ਜੀ ਬੂਟਾ ਛਾਂ ਵਾਲਾ, ਸਾਹਮਣੇ ਜਿਹੜਾ ਵੱਡਾ ਦਰਖਤ ਆ। ਇੱਕ 1 ਸਾਲ
ਪਰ ਇਹਦੀ ਲੱਕੜ ਮੈਂ ਦੱਸ ਦਿਆਂ ਵੀ ਇਹਦੀ ਲੱਕੜ ਕੱਚੀ ਹੁੰਦੀ ਆ, ਇਹ ਟੁੱਟਦੀ ਬਹੁਤ ਆ।
ਕੱਚੀ ਹੈ, ਟੁੱਟ ਜਾਂਦੀ ਹੈ, ਬਹੁਤ ਟੁੱਟਦੀ ਹੈ। ਹਾਂਜੀ
ਪਰ ਇਹ ਹੈ ਕਿ ਇਹ ਸਾਲ ਡੇਢ ਸਾਲ ਚ ਇੰਨਾ, ਹਾਂ, ਇਹ ਛਾਂ ਕਰ ਦਿੰਦਾ ਆ ਛਾਂ, ਕਿਉਂਕਿ ਅਸੀਂ ਵੀ ਇਹ ਲਾਏ ਹੋਏ ਆ ਪਿੰਡ, ਤੇ ਇਸ ਕਰਕੇ ਮੈਨੂੰ ਪਤਾ ਆ।
ਹਾਂਜੀ ਹਾਂਜੀ ਹਾਂਜੀ
ਸੋ ਆ ਇਹਦੀ ਛਤਰੀ ਬਹੁਤ ਸੋਹਣੀ ਇਦਾਂ ਬਣ ਜਾਂਦੀ ਆ ਤੇ ਥੱਲੇ ਛਾਂ ਬੜੀ ਹੋ ਜਾਂਦੀ ਆ, ਪਰ ਇਹਦੀ ਲੱਕੜ ਕੱਚੀ ਹੁੰਦੀ ਆ, ਇਹ ਮੈਂ ਦੱਸ ਦਵਾਂ।
ਹਾਂਜੀ ਹਾਂਜੀ ਹਾਂਜੀ।
ਜੇ ਇਹ ਚ ਕਿਹੜੀ ਕਿਹੜੀ ਕਿਸਮ ਦੇ ਬੂਟੇ ਵੀ ਬਾਜ ਦੱਸ ਦਿਓ। ਹਾਂਜੀ
ਇਹ 'ਚ ਭਾਜੀ ਸਕਚੈਨ ਆ ਜੀ, ਅੰਬ ਆ, ਛਾਂ ਵਾਲੀ ਬਕੈਨ ਆ, ਸਰੀਂ ਆ, ਮਨੋਕਾਮਨੀ ਆ, ਜਾਮਨ ਆ, ਤੇ ਇਹਦੇ ਵਿੱਚ ਹੈਗੀ ਆ ਕਨੇਰ ਫੁੱਲਾਂ, ਪੀਲੇ ਫੁੱਲਾਂ ਵਾਲੀ ਟਾਹਲੀ ਆ ਜੀ, ਤੇ ਇਹਦੇ ਵਿੱਚ ਕਲੀ ਆ ਜੀ, ਤੇ ਇਹ 'ਚ ਇੱਕ ਦੂਜਾ ਬੂਟਾ ਆ ਅਲਮੰਡੇ ਦਾ ਜੀ, ਇਹ
ਜਾਮਨ ਆ,
ਜੀ।
ਬੋਹੜ ਆ,
'ਚ ਹੈਗੀ ਆ ਪਿਲਕਣ, ਬੋਹੜ, ਪਿੱਪਲ ਆ ਜੀ, ਤੇ ਬਾਕੀ ਦੇ ਵਿੱਚ ਬੂਟੇ ਹੋਣੇ ਆ ਨਿੰਮ ਦੇ ਬੂਟੇ ਆ ਜੀ। ਤਕਰੀਬਨ ਬੂਟੇ ਅਸੀਂ ਕਰ ਦਈਦੇ ਆ ਜੀ 50 ਬੂਟੇ ਤਿਆਰ ਕਰ ਦਈਦੇ ਭਾਜੀ ਅਸੀਂ, ਯਾਨੀ ਕਿ ਜਦੋਂ ਲੱਗੇ ਫਿਰ ਬਹੁਤ ਹੋ ਜਾਂਦੇ ਆ, ਉਦਾਂ 50 ਬੂਟੇ ਅਸੀਂ ਮਹੀਨੇ 'ਚ ਤਿਆਰ ਕਰੀਦੇ ਭਾਜੀ, ਕਿਉਂਕਿ ਖੇਤੀ ਦਾ ਕੰਮ ਵੀ ਆ, ਨਾਲ ਡੰਗਰਾਂ ਦਾ ਕੰਮ, ਜਿੰਨਾ ਕੁ ਟਾਈਮ ਨਿਕਲਦਾ ਫਿਰ ਆਪਣੇ ਕੰਮ 'ਚੋਂ ਵਿਹਲੇ ਹੋ ਗਏ, ਟਾਈਮ ਛੱਡ ਕੇ ਫਿਰ ਇੰਨਾ ਕੁ ਕੰਮ ਕਰ ਲਈਦਾ ਜੀ।
ਅੱਛਾ ਜੀ। ਜੀ। ਇੱਕ ਇਹ ਜੀ। ਅੱਛਾ ਜੀ। ਜੀ। ਤੇ ਇਹਦੇ ਬਾਈ ਜਿੱਦਾਂ ਇਹ ਜਿਹੜੇ ਬੂਟੇ ਤੁਸੀਂ ਤਿਆਰ ਕਰਦੇ ਆ, ਇਹ ਫੇਰ ਆਪਣੇ ਪਿੰਡ ਲਈ ਹੀ ਕਰਦੇ ਆ ਜਾਂ ਕਿਸੇ ਹੋਰ ਨੂੰ ਵੀ ਆਪਾਂ ਦੇ ਦਿੰਦੇ ਆ?
ਜਿਹੜੇ ਵੀ ਲੋੜਵੰਦ ਨੂੰ, ਆਪਣੇ ਭੈਣ ਭਰਾ ਨੂੰ, ਨਾਲ ਦੇ ਪਿੰਡ ਦੇ ਨੂੰ, ਕਿਤੇ ਵੀ ਕੋਈ ਆਵੇ ਉਹਨੂੰ ਦੇ ਦਈਦੇ ਭਾਜੀ। ਸੁਨੇਹਾ ਇਹੀ ਆ ਜੀ ਕਿ ਜਿੰਨੇ ਜ਼ਿਆਦਾ ਦਰਖਤ ਲਾਵਾਂਗੇ ਆਪਾਂ, ਤੇ ਓਨਾ ਹੀ ਆਪਣਾ ਵਾਤਾਵਰਨ ਦਾ ਬਚਾਅ ਜੀ। ਇਹਨਾਂ ਨਾਲ ਹੀ ਮਾਨਸੂਨ ਕਹਿੰਦੇ ਪੌਣਾਂ ਆਉਂਦੀਆਂ ਜੀ। ਮੀਂਹ ਵੀ ਇਹਨਾਂ ਨਾਲ ਜ਼ਿਆਦਾ ਪੈਣੇ ਆ। ਮੀਂਹ ਪੈਣਗੇ ਤਾਂ ਆਪਣਾ ਥੱਲੇ ਵਾਲਾ ਧਰਤੀ ਵਾਲਾ ਲੈਵਲ ਵਾਲਾ ਪਾਣੀ ਜਿਹੜਾ ਤਾਂ ਆਊਗਾ ਜੀ, ਨਹੀਂ ਤਾਂ ਹਰੇਕ ਸਾਲ 10-10 ਫੁੱਟ ਚੋਂ ਠਾਂ ਤੁਰਿਆ ਜਾਂਦਾ ਜੀ। ਤੇ ਪਾਣੀ 150 ਫੁੱਟ ਦੇ ਤਕਰੀਬਨ ਪਹੁੰਚ ਚੁੱਕਾ ਵਾ। ਸਾਰੇ ਹਰੇਕ ਪਿੰਡ ਦੇ ਜਾਣੀ ਕਿ ਮੁੰਡੇ ਨੌਜਵਾਨਾਂ ਨੂੰ ਬੇਨਤੀ ਆ ਜੀ, ਹਰੇਕ ਆਪਦੇ ਪਿੰਡ ਜ਼ਿਆਦਾ ਤੋਂ ਵੱਧ ਤੋਂ ਵੱਧ ਬੂਟੇ ਲਾਉਣ ਦੀ ਕੋਸ਼ਿਸ਼ ਕਰਨ ਜੀ ਤੇ ਉਹਨਾਂ ਨੂੰ ਪਾਲਣ, ਲੋਕਾਂ ਦੀ ਅੱਗ ਤੋਂ ਬਚਾਉਣ, ਨਾਲੇ ਜਿਹੜੀ ਅੱਗ ਲਾਉਂਦੇ ਆ, ਨਾਲੇ ਪਸ਼ੂਆਂ ਤੋਂ ਬਚਾਉਣ।
ਆਸ ਹੈਗੀ।
ਹਾਂਜੀ, ਹੋਣਾ ਪੈਣਾ, ਕੁਦਰਤ ਦੇ ਨਾਲ ਖਿਲਵਾੜ ਨਹੀਂ ਪਿਆਰ ਕਰਨਾ ਚਾਹੀਦਾ ਕੁਦਰਤ
ਹਰੇਕ ਨੂੰ ਕਰਨਾ ਪੈਣਾ ਜੀ, ਹਰੇਕ ਬੰਦਾ ਕਰੇ ਜੀ, ਫੇਰ ਗੱਲ ਬਣਨੀ।
ਬਣਦੀ ਗੱਲ। ਸਾਡੇ ਦੇਖਣ ਦੇ ਵਿੱਚ ਹੀ ਆ ਦੋਨਾਂ ਏਰੀਆ ਬਾਬਿਆਂ ਨੇ ਰੇਤਾ ਟਿੱਬੇ ਹੁੰਦੇ ਸੀ, ਵਹੀਂ ਤੇ ਜਾ ਕੇ ਦੇਖ ਲਓ, ਆਨੰਦ ਬੱਝੇ ਪਏ, ਕੋਇਲਾਂ ਬੋਲਦੀਆਂ,
ਕਿੱਦਾਂ ਉੱਥੇ ਕਹਿੰਦੇ ਦੱਬ ਹੁੰਦੀ ਸੀ ਪਹਿਲਾਂ ਜੀ।
ਤੇ ਇਦਾਂ ਕਰੇ, ਹਰੇਕ ਕੁਦਰਤ ਨਾਲ ਪਿਆਰ ਕਰਨਾ ਚਾਹੀਦਾ।
ਬਹੁਤ ਬਹੁਤ ਧੰਨਵਾਦ ਬਾਈ ਜੀ, PR Punjab ਦੇ ਉੱਤੇ ਤੁਸੀਂ ਸਮਾਂ ਦਿੱਤਾ।
ਇਹ ਤੁਹਾਡਾ ਵੀ ਹਾਂਜੀ
ਤੁਹਾਡਾ ਬਹੁਤ ਧੰਨਵਾਦ, ਤੁਸੀਂ ਭਾਈ ਚੱਲ ਕੇ ਆਏ ਸਾਡੇ ਕੋਲ, ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਬਹੁਤ thank you.